ਮੈਂ ਐਡਵੋਕੇਟ ਰਜਤ ਢਿੱਲੋਂ ਜੀ, ਜ਼ਿਲ੍ਹਾ ਕਚਹਿਰੀਆਂ ਕਪੂਰਥਲਾ ਤੋਂ। ਤੇ ਅੱਜ sukhpal khaira ਸਾਹਿਬ ਦੀ ਜ਼ਮਾਨਤ ਮਨਜ਼ੂਰ ਕੀਤੀ ਗਈ ਜੀ ਜੱਜ ਸਾਹਿਬ ਵੱਲੋਂ, ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਅਲਾਉ ਹੋ ਗਈ ਹੈ ਜੀ, ਤੇ ਬੇਲ ਬੌਂਡ ਜਿਹੜੇ ਭਰਨ ਦੇ ਹੁਕਮ ਹੋਏ ਨੇ ਜੀ, ਤੇ ਉਹ ਹੁਣ ਭਰੇ ਜਾਣਗੇ। ਤੇ ਅੱਜ ਕੋਸ਼ਿਸ਼ ਕੀਤੀ ਜਾਏਗੀ ਕਿ ਅੱਜ ਉਹਨਾਂ ਨੂੰ ਲਿਆਇਆ ਜਾਏ ਬਾਹਰ।
ਇਸ ਵੇਲੇ ਸੁਖਪਾਲ ਖਹਿਰਾ ਜੀ ਕਿਹੜੀ ਜੇਲ੍ਹ 'ਚ ਨੇ?
ਨਾਭਾ ਜੇਲ੍ਹ ਦੇ ਵਿੱਚ ਨੇ ਜੀ ਉਹ।
ਜੀ।
ਜੀ।
ਤੇ ਇਹਨਾਂ ਤੇ ਮਾਮਲਾ ਦਰਜ 6 ਤਰੀਕ ਨੂੰ ਕੀਤਾ ਗਿਆ ਸੀ, ਜ਼ਮਾਨਤ ਤੇ ਇੰਨੀ ਟਾਈਮ ਲੱਗ ਗਿਆ, ਕੀ ਕਾਰਨ ਸੀ?
ਮਾਮਲਾ ਜੀ 4 ਜਨਵਰੀ ਨੂੰ FIR ਹੋਈ ਜੀ, ਉਸੇ ਦਿਨ FIR ਹੋਈ ਜੀ ਰਾਤ ਨੂੰ, ਜਿਸ ਦਿਨ ਖਹਿਰਾ ਸਾਹਿਬ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜੀ। ਤੇ ਇਹਨਾਂ ਸੋਲ ਮੋਟਿਵ ਇਹ ਸੀਗਾ ਜੀ ਕਿ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਇੱਕ ਹੋਰ FIR ਕਰਕੇ ਇਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ ਜੀ। ਤੇ ਜਿਹੜੀ FIR ਦੇ ਵਿੱਚ ਇਹ ਬੇਲ ਕਰਨ 'ਚ ਡਿਲੇ ਹੋਈ ਹੈ ਜੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਡਿਲੇ ਕੀਤੀ ਗਈ ਜੀ। ਰਿਕਾਰਡ ਲਈ ਤਰੀਕ ਪਾਈ ਗਈ ਜੀ, 9 ਤਰੀਕ ਨੂੰ ਇਹਨਾਂ ਨੇ ਨਹੀਂ ਰਿਕਾਰਡ ਲਿਆਂਦਾ ਜੀ। 9 ਤਰੀਕ ਨੂੰ ਜਦੋਂ ਰਿਕਾਰਡ ਨਹੀਂ ਲਿਆਂਦਾ ਜੀ, ਫਿਰ ਇਹਨਾਂ ਨੇ ਟਾਈਮ ਜ਼ਿਆਦਾ ਮੰਗਿਆ, ਪਰ ਜੱਜ ਸਾਹਿਬ ਨੇ 11 ਤਰੀਕ ਦਿੱਤੀ ਜੀ। 11 ਤਰੀਕ ਨੂੰ ਵੀ ਰਿਕਾਰਡ ਨਹੀਂ ਲਿਆਂਦਾ ਜੀ, ਇਹਨਾਂ ਨੇ 12 ਤਰੀਕ ਨੂੰ ਰਿਕਾਰਡ ਲਿਆਂਦਾ ਜੀ। ਸੋ ਇਹਨਾਂ ਨੇ ਜਾਣਬੁੱਝ ਕੇ ਦੇਰੀ ਕੀਤੀ ਜੀ ਬੇਲ ਹੋਣ ਦੇ ਵਿੱਚ।